ਅੰਮ੍ਰਿਤਪਾਲ ਫੜਿਆ ਨਸ਼ੇ 'ਚ। ਸਿਮਰਨਜੀਤ ਮਾਨ ਨੇ ਦਿੱਤਾ ਰਾਮ ਮੰਦਿਰ ਤੇ ਵਿਵਾਦਾਂ ਭਰਿਆ ਬਿਆਨ। ਨਸ਼ੇ ਦੇ ਵਿੱਚ ਫੜਿਆ ਗਿਆ ਅੰਮ੍ਰਿਤਪਾਲ ਦਾ ਸਾਥੀ। ਤੁਸੀਂ ਕੀ ਸਿਰਜਣਾ ਚਾਹੁੰਦੇ ਹੋ? ਭੁੱਲ ਜੋ, ਇਹ ਤੁਹਾਡੀ ਪੱਤਰ ਪੁੱਤਰਕਾਰਤਾ, ਤੁਹਾਡੇ ਨਾਲ ਬਣਦਾ ਦੇਖੋ ਕੀ ਆ। ਯਾਰ, ਇੰਨਾ ਸ਼ਰਮ ਨਾਲ ਸਾਨੂੰ ਡੁੱਬ ਜਾਣਾ ਚਾਹੀਦਾ। ਅੱਜ ਪੰਜਾਬ ਕਿਸ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ? ਕਦੇ ਮੱਝ ਦੇ ਥਣ ਦਿਖਾਤੇ, ਕਦੇ ਝੋਟੀ ਦੀ ਪੂਛ ਦਿਖਾਤੀ। ਭੈਣ ਨਿਰੰਗੀ ਖੱਚਾਂ, ਜਿਹੜਿਆਂ ਨੂੰ ਲੋਕਾਂ ਨੇ ਹੱਕ ਸੱਚ ਦੀ ਗੱਲ ਕਰਨ ਲਈ ਉਹਨਾਂ ਨੂੰ ਸਪੋਰਟ ਕੀਤੀ ਸੀ, ਉਹ ਕੀ ਦਿਖਾਉਂਦੇ ਫਿਰਦੇ ਆ? ਦਸ ਦਸ ਵੀਹ ਵੀਹ ਹਜ਼ਾਰ ਰੁਪਏ ਤੇ ਮਸ਼ਹੂਰੀਆਂ ਕਰਦੇ ਫਿਰਦੇ ਆ ਕੱਸਿਆਂ ਦੀਆਂ। ਹਾਂ ਵੀ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਆਂ ਬਾਈ ਦੋ ਮਿੰਟ ਮੀਡੀਆ ਤੇ। ਕੀ ਕੁਛ ਮੀਡੀਆ ਦਿਖਾ ਰਿਹਾ ਜਾਂ ਆਪਣੀ ਜਿਹੜੀ ਸਹੀ ਫਰਜ਼ ਆ ਉਹ ਨਿਭਾ ਰਿਹਾ, ਜਿਹਨੂੰ ਚੌਥਾ ਥੰਮ੍ਹ ਕਿਹਾ ਜਾ ਰਿਹਾ। ਪੰਜਾਬ ਦੇ ਮੀਡੀਆ ਦੀ ਗੱਲ ਕਰੀਏ, ਚਾਟੂਕਾਰ ਕਾਰ ਜਿਹੜੇ ਚਾਟੂਕਾਰ ਮੀਡੀਆ ਗਾ, ਅੰਮ੍ਰਿਤਪਾਲ ਫੜਿਆ ਨਸ਼ੇ 'ਚ, ਨਾ ਐਂ ਪਤਾ ਲੱਗਦਾ ਵੀ ਹੈ ਕੌਣ। ਦੇਖੋ ਤੁਸੀਂ, ਸਿਮਰਨਜੀਤ ਮਾਨ ਨੇ ਦਿੱਤਾ ਰਾਮ ਮੰਦਿਰ ਤੇ ਵਿਵਾਦਾਂ ਭਰਿਆ ਬਿਆਨ, ਤੇ ਜਦੋਂ ਖਬਰ ਵਿੱਚੋਂ ਉਹਨੇ ਗੱਲ ਕਹੀ ਆ ਵੀ ਅਸੀਂ ਨਾ ਕਿਸੇ ਦਾ ਸਮਰਥਨ, ਨਾ ਕਿਸੇ ਦਾ ਅਸੀਂ ਵਿਰੋਧ, ਠੀਕ ਆ। ਨਸ਼ੇ ਦੇ ਵਿੱਚ ਫੜਿਆ ਗਿਆ ਅੰਮ੍ਰਿਤਪਾਲ ਦਾ ਸਾਥੀ। ਉਹ ਯਾਰ, ਐਂ ਤਾਂ ਵੀਹ ਢੇਡਾਂ ਇੱਥੇ ਮਾੜੇ ਕੰਮ ਕਰਦੀਆਂ, ਉਹ ਤੁਸੀਂ ਕੀ ਸਿਰਜਣਾ ਚਾਹੁੰਦੇ ਹੋ? ਤੁਹਾਡੇ ਮਨ ਦੇ ਵਿੱਚ ਵਹਿਮ ਇਹ ਆ ਵੀ ਅਸੀਂ ਅੱਜ ਚਾਟੂਕਾਰ ਕਰਤਾ ਰੁਪਈਏ ਬਣਾ ਕੇ ਵੀ ਸਾਡੀਆਂ ਪੀੜ੍ਹੀਆਂ ਬਚ ਜਾਣਗੀਆਂ। ਭੁੱਲ ਜੋ, ਇਹ ਤੁਹਾਡੀ ਪੱਤਰ ਪੁੱਤਰਕਾਰਤਾ, ਤੁਹਾਡੇ ਨਾਲ ਬਣਦਾ ਦੇਖੋ ਕੀ ਆ। ਯਾਰ, ਇੰਨਾ ਸ਼ਰਮ ਨਾਲ ਸਾਨੂੰ ਡੁੱਬ ਜਾਣਾ ਚਾਹੀਦਾ। ਅੱਜ ਪੰਜਾਬ ਕਿਸ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ, ਪੰਜਾਬ ਦੇ ਉੱਤੇ ਅੱਜ ਕਿੰਨੇ ਮਸਲੇ ਨੇ। ਤੇ ਮੈਂ ਪਰ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਵੀਰ ਪੰਜਾਬ ਦੇ ਪੱਖ ਦੀ ਗੱਲ ਦਿਖਾਉਂਦੇ ਆ, ਉਹ ਮੀਡੀਆ ਵਾਲਿਆਂ ਦਾ ਅਸੀਂ ਧੰਨਵਾਦੀ ਵੀ ਆ। ਤੇ ਕਿਸਾਨੀ ਮੋਰਚੇ ਦੇ ਵਿੱਚੋਂ ਕਿੰਨਾ ਨਿਕਲੀਆਂ ਮੀਡੀਆ, ਕਿੰਨਾ ਲੋਕਾਂ ਨੇ ਰਾਤੇ ਰਾਤ ਉਹਨਾਂ ਦੇ ਫੋਲੋਅਰ ਵਧਾ ਕੇ ਉਹਨਾਂ ਦੇ ਚੈਨਲ ਚਲਾਏ, ਤੇ ਪਰ ਅੱਜ ਕਦੇ ਮੱਝ ਦੇ ਥਣ ਦਿਖਾਤੇ, ਕਦੇ ਝੋਟੀ ਦੀ ਪੂਛ ਦਿਖਾਤੀ। ਭੈਣ ਨਿਰੰਗੀ ਖੱਚਾਂ ਪਤਾ ਹੀ ਨਹੀਂ ਕਿੱਧਰ ਨੂੰ ਚੱਲ ਪਈਆਂ ਅੱਜ ਵਿਊਆਂ ਦੇ ਚੱਕਰ ਦੇ ਵਿੱਚ। ਤੇ ਜਿਹੜਿਆਂ ਨੂੰ ਲੋਕਾਂ ਨੇ ਹੱਕ ਸੱਚ ਦੀ ਗੱਲ ਕਰਨ ਲਈ ਉਹਨਾਂ ਨੂੰ ਸਪੋਰਟ ਕੀਤੀ ਸੀ, ਅੱਜ ਜੇ ਉਹ ਉਹ ਕੀ ਦਿਖਾਉਂਦੇ ਫਿਰਦੇ ਆ? ਦਸ ਦਸ ਵੀਹ ਵੀਹ ਹਜ਼ਾਰ ਰੁਪਏ ਤੇ ਮਸ਼ਹੂਰੀਆਂ ਕਰਦੇ ਫਿਰਦੇ ਆ ਕੱਸਿਆਂ ਦੀਆਂ, ਪੇਂਟਿੰਗਾਂ ਦੀਆਂ। ਯਾਰ, ਮੀਡੀਆ ਸਾਡਾ ਕਿਸੇ ਵੀ ਤਰ੍ਹਾਂ ਦਾ ਉਹਦੇ 'ਚ, ਕਿਉਂਕਿ ਜੇ ਅਸੀਂ ਕਿਸੇ ਤੇ ਗੱਲ ਉਂਗਲ ਚੱਕਦੇ ਹਾਂ ਵੱਡੇ ਤੇ, ਜਿਹੜਾ ਫਰਜ਼ ਅਸੀਂ ਨਿਭਾ ਰਹੇ ਹਾਂ, ਕੀ ਉਹ ਅਸੀਂ ਸਹੀ ਨਿਭਾ ਰਹੇ ਹਾਂ?
ਵੀ ਅਸੀਂ ਹੱਕ ਸੱਚ ਦੀ ਗੱਲ ਕਰ ਰਹੇ ਹਾਂ। ਇਸ ਕਰਕੇ ਦਲ ਪੁਣੇ ਤੋਂ ਉੱਠ ਕੇ ਯਾਰ ਚੀਜ਼ ਦਿਖਾ ਕੇ ਹੈਡਿੰਗ ਹੀ ਇਹੋ ਜੀ ਜੀ ਅੰਮ੍ਰਿਤਪਾਲ ਦਾ ਸਾਥੀ ਫੜਿਆ ਗਿਆ ਨਸ਼ੇ 'ਚ, ਉਹ ਸਿਮਰਨਜੀਤ ਮਾਨ ਨੇ ਦਿੱਤਾ ਵਿਵਾਦਾਂ ਭਰਿਆ ਬਿਆਨ ਰਾਮ ਮੰਦਿਰ ਤੇ। ਕੋਈ ਬਿਆਨ ਯਾਰ ਕੀ ਤੁਸੀਂ ਸਾਬਤ ਕਰਨਾ ਕੀ ਚਾਹੁੰਦੇ ਹੋ ਯਾਰ, ਚਾਰ ਸਿੱਲਣਾ ਖਾਤਰ? ਇਸ ਟਾਈਮ ਯਾਰ ਬਹੁਤ ਚਿੰਤਾ ਦੀ ਗੱਲ ਹੋਈ ਪਈ ਹੈ ਵੀ ਹੱਕ ਸੱਚ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ ਯਾਰ। ਜਿਹੜੇ ਕੋਈ ਕਰ ਰਹੇ ਆ ਉਹਨਾਂ ਦੀ ਸਾਡੇ ਲੋਕ ਵੀ ਬਹੁਤ ਘੱਟ ਸਪੋਰਟ ਕਰਦੇ ਆ ਬਾਈ। ਉਹਨਾਂ ਚੈਨਲਾਂ ਦਾ ਸਾਥ ਦਿਓ ਜੋ ਕੋਈ ਸੱਚ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।